ਸੋ ਨਿਹਾਲ।
ਹਲਕੇ ਦਾ ਮਾਣ ਅਤੇ ਸਾਡੇ, ਮੈਂ ਕਹੂੰਗਾ ਕਿ ਵਿਕਾਸ ਪੁਰਸ਼।
ਬ੍ਰਿਜ ਜਿਹੜਾ ਸਟਾਰਟ ਕੀਤਾ ਜੂਨ ਦੋ ਹਜ਼ਾਰ ਬਾਈ ਤੇ ਉਸ ਤੋਂ ਬਾਅਦ ਇੱਕ ਪਟਵਾਰਖਾਨਾ ਬਣਿਆ। ਇਹ ਉਹ ਕੰਮ ਹੈ ਜਿਹੜੇ ਸਾ- ਸਾਡੀ ਸਰਕਾਰ ਦੇ ਅੰਦਰ ਬਣੇ ਆ।
ਸਰਦਾਰ ਜਗਪਾਲ ਸਿੰਘ ਜੌਲੀ ਜੀ, ਚੇਅਰਮੈਨ ਸਹੇੜੀ ਸਾਹਿਬ, ਸਾਡੇ ਯੁੱਧ ਨਸ਼ਿਆਂ ਵਿਰੁੱਧ ਦੇ ਕੋਆਰਡੀਨੇਟਰ ਮਹਾਲ ਸਾਹਿਬ, ਸ਼ਹਿਰੀ ਪ੍ਰਧਾਨ ਸਾਡੇ ਨਵਦੀਪ ਟੋਨੀ ਜੀ।
ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ, ਡਾਕਟਰ ਚਰਨਜੀਤ ਸਿੰਘ, ਸਰਦਾਰ ਡਾਕਟਰ ਚਰਨਜੀਤ।
ਦੇਖੋ ਜੀ, ਅੱਜ ਬਹੁਤ ਵੱਡਾ ਕੰਮ ਜਿਹੜਾ ਬਹੁਤ ਚਾਲ ਪੈਂਤੀ ਚਾਲੀ ਸਾਲ ਤੋਂ ਲਮਕ ਰਿਹਾ ਸੀ, ਮੋਰਿੰਡੇ ਦਾ ਸੀਵਰੇਜ, ਉਸ ਦਾ ਜਿਹੜਾ ਅੱਜ ਅਸੀਂ ਅ, ਇੱਥੇ ਅੱਜ ਪੂਰਾ ਹੋਇਆ ਉਹ ਕੰਮ। ਤਕਰੀਬਨ ਚਾਲੀ ਕਰੋੜ ਰੁਪਏ ਦਾ ਇਹ ਕੰਮ ਸੀ ਤੇ ਸਾਡੇ ਨਾਲ ਸਾਡੇ ਅ, ਸੀਵਰੇਜ ਤੇ ਵਾਟਰ ਸਪਲਾਈ ਬੋਰਡ ਦੇ ਸਾਡੇ ਚੇਅਰਮੈਨ ਅ, ਸਨੀ ਆਲੂਵਾਲੀਆ ਜੀ, ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੈ ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕਰਕੇ ਤਿੰਨ ਸਾਲਾਂ ਦੇ ਅੰਦਰ ਜੋ ਸਾਰਾ ਕੰਮ ਅ, ਨੇਪਰੇ ਚੜਾਇਆ, ਇੱਕ ਬਹੁਤ ਵੱਡੀ ਫੈਸਿਲਿਟੀ ਜਿਹੜੀ ਹੈ ਸਾਡੇ ਅ, ਮੋਰਿੰਡਾ ਵਾਸੀਆਂ ਨੂੰ ਮਿਲੀ ਹੈ। ਔਰ ਹੁਣ ਮੈਂ ਇਹੀ ਅਪੀਲ ਕਰਦਾ ਸਾਰੇ ਆਪਣੇ ਮੋਰਿੰਡਾ ਵਾਸੀਆਂ ਨੂੰ ਕਿ ਸਾਰੇ ਆਪਣੇ ਕਨੈਕਸ਼ਨ ਲੈਣ। ਅਸੀਂ ਹਰ ਵਾਰਡ 'ਚ ਜਿਹੜਾ ਕੈਂਪ ਲਾਵਾਂਗੇ ਔਰ ਉਹ ਕਨੈਕਸ਼ਨ ਲੈਣ ਤਾਂ ਕਿ ਜਿਹੜਾ ਸੀਵਰੇਜ ਦਾ ਜਿਹੜੀ ਸਾਡੀ ਬਹੁਤ ਪੁਰਾਣੀ ਤੀਹ ਚਾਲੀ ਸਾਲ ਤੋਂ ਪੁਰਾਣੀ ਇੱਕ ਸਮੱਸਿਆ ਸੀ, ਉਹ ਹੱਲ ਹੋ ਸਕੇ।
ਸਰ, ਇਕਤਾਲੀ ਸੌ ਦੇ ਕਰੀਬ ਜਿਹੜੇ ਟੂਟੀ ਕਨੈਕਸ਼ਨ ਆ, ਪਰ ਤਿੰਨ ਸੌ ਤਿਰਾਸੀ ਦੇ ਕਰੀਬ ਜਿਹੜੇ ਅੱਜ ਤੱਕ ਸੀਵਰੇਜ ਕਨੈਕਸ਼ਨ ਆ। ਕਦੋਂ ਤੱਕ ਜਿਹੜਾ ਕੰਪਲੀਟ ਹੋਣਗੇ?
ਇਹ ਬਹੁਤ ਜਲਦ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਵਾ- ਇੱਕ ਵਾਟਰ ਟਰੀਟਮੈਂਟ ਪਲਾਂਟ ਜਿਹੜਾ ਉਹ ਵੀ ਮੋਰਿੰਡੇ ਲਈ ਸੈਂਕਸ਼ਨ ਹੋ ਚੁੱਕਾ ਹੈ। ਸਾਨੂੰ ਨਹਿਰੀ ਪਾਣੀ ਜਿਹੜਾ ਹੁਣ ਮਿਲਣਾ ਹੈ, ਉਹਦਾ ਅ, ਜਿਹੜਾ ਗਰਾਊਂਡ ਸਰਵੇ ਸਾਰਾ ਹੋ ਚੁੱਕਾ ਹੈ ਤੇ ਬਹੁਤ ਜਲਦ ਜਿਹੜਾ ਇਹ ਪ੍ਰੋਬਲਮ ਹੈਗੀ ਹੈ ਉਹ ਹੱਲ ਕਰ
ਕੋ ਸੱਤਰ ਸਾਲ ਹੋ ਗਏ ਆਜ਼ਾਦੀ ਨੂੰ ਤੇ ਇੰਨੀ ਦੇਰ ਤੋਂ ਆਪਾਂ ਲੋਕਾਂ ਤੱਕ ਸੀਵਰੇਜ ਤੇ ਪਾਣੀ ਦੀ ਲੜਾਈਆਂ 'ਚ ਪਾਇਆ ਹੋਇਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ, ਉਹਨਾਂ ਨੇ ਮੈਨੂੰ ਕਿਹਾ ਕਿ ਕਾਕਾ, ਆਪਾਂ ਘਰ ਘਰ ਤੱਕ ਸੀਵਰੇਜ ਦਾ ਤੇ ਪਾਣੀ ਦੇ ਕਨੈਕਸ਼ਨ ਲਾਣੇ ਵੀ ਹੈ ਤੇ ਉਹਨਾਂ ਦਾ ਹੱਲ ਵੀ ਕੱਢਣਾ ਹੈ। ਉਹਦੇ ਤਹਿਤ ਅੱਜ ਮੋਰਿੰਡੇ ਦੇ ਅੰਦਰ ਲਗਭਗ ਚਾਲੀ ਕਰੋੜ ਦੇ ਨੇੜੇ ਦਾ ਕੰਮ ਜਿਹੜਾ ਹੈ, ਮੈਂ ਕਹਿੰਦਾ ਵੀ ਸਿਰੇ ਲੱਗ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਰੇਲਵੇ ਦਾ ਜਿਹੜਾ ਬ੍ਰਿਜ ਸੀਗਾ, ਉਹਦੇ ਕਰਕੇ ਕਾਫੀ ਦੇਰ ਤੋਂ ਕ- ਕੰਮ ਰੁਕਿਆ ਹੋਇਆ ਸੀਗਾ, ਉਹ ਸਿਰੇ ਲੱਗ ਗਿਆ। ਚਲੋ, ਅੰਬਾਲੇ ਦਫ਼ਤਰ 'ਚ ਕਈ ਦੇਰ ਤੋਂ ਫਾਈਲ ਰੁਕੀ ਹੋਈ ਸੀਗੀ, ਕਨੈਕਸ਼ਨ ਜਿਹੜਾ ਸੀਗਾ ਉੱਪਰ ਥੱਲੇ ਸੀਗਾ, ਉਹ ਸਾਰੇ ਜੋੜ ਕੇ ਸਾਡੇ ਐਮਐਲਏ ਸਾਹਿਬ ਦੀ ਰੈਗੂਲਰ ਕਾਲਿੰਗ, ਰੈਗੂਲਰ ਦਫ਼ਤਰਾਂ ਦੀ ਵਿਜ਼ਿਟ, ਉਹਦੇ ਨਾਲ ਆਪਾਂ ਇਹ ਕੰਮ ਨੂੰ ਸਿਰੇ ਲਾਤਾ। ਮੈਂ ਸਮਝਦਾ ਕਿ ਤੁਹਾਡਾ ਜਿਹੜਾ ਹੋਰ ਵੀ ਸਵਾਲ ਹੈ ਕਿ ਪਾਣੀ ਦੇ ਕਨੈਕਸ਼ਨ ਇੰਨੇ ਨੇ ਤੇ ਸੀਵਰੇਜ ਦੇ ਇੰਨੇ ਘੱਟ ਕਿਉਂ, ਉਹਦੇ ਲਈ ਅਸੀਂ ਇੱਕ ਟੀਮ ਬਣਾਈ ਹੈ ਜਿਹੜੀ ਹਰ ਕਹਿ ਲਓ ਵਾਰਡ ਦੇ ਅੰਦਰ, ਹਰ ਗਲੀ ਦੇ ਅੰਦਰ ਕੈਂਪ ਲਾਊ।
ਪਹਿਲੀ ਗੱਲ ਹੈ ਵੀ ਆਪਾਂ ਲੋਕਾਂ ਦੇ ਇੱਦਾਂ ਕਹਿ ਦਈਏ ਵੀ ਚਲਾਨ ਕਰਨੇ ਸ਼ੁਰੂ ਕਰਨਾ, ਆਪਾਂ ਪਹਿਲਾਂ ਅਵੇਅਰਨੈਸ ਕਰਾਂਗੇ। ਅਵੇਅਰਨੈਸ ਕਰਕੇ ਸਾਰਿਆਂ ਨੂੰ ਬੇਨਤੀ ਕਰਾਂਗੇ, ਐਮਐਲਏ ਸਾਹਿਬ ਤੋਂ ਉੱਤੇ ਬੁਲਵਾਵਾਂਗੇ ਕਿ ਸਾਰੇ ਆਪਣੇ ਕਨੈਕਸ਼ਨ ਲਓ। ਜਿਹੜੇ ਨਹੀਂ ਕਨੈਕਸ਼ਨ ਲੈਣਗੇ, ਉਸ ਤੋਂ ਬਾਅਦ ਉਹਨਾਂ ਦੇ ਨਾਲ, ਕਾਰਪੋਰੇਸ਼ਨ ਦੇ ਨਾਲ, ਕਮੇਟੀ ਦੇ ਨਾਲ ਤੇ ਸਾਡੇ ਸੀਵਰੇਜ ਬੋਰਡ ਆਪਸ 'ਚ ਬੈਠ ਕੇ ਇਹਦੇ ਉੱਤੇ ਸਟ੍ਰੈਟਜੀ ਪਲੈਨਿੰਗ ਕਰਾਂਗੇ ਤੇ ਫਿਰ ਉਹਦੇ ਤਹਿਤ ਸਾਰਿਆਂ ਨੂੰ ਕਨੈਕਸ਼ਨ ਦਵਾਂਗੇ। ਕਿਉਂਕਿ ਸੀਵਰੇਜ ਦਾ, ਜੇ ਤੁਸੀਂ ਸੀਵਰੇਜ ਦਾ ਪਾਣੀ ਨਾਲੀਆਂ 'ਚ ਹੀ ਛੱਡੀ ਜਾਓਗੇ ਔਰ ਸੀਵਰੇਜ ਨੂੰ ਯੂਜ਼ ਨਹੀਂ ਕਰਾਂਗੇ, ਤੇ ਫਿਰ ਤੋਂ ਪਾਣੀ ਦੀ ਜਿਹੜੀ ਪ੍ਰੋਬਲਮ ਉੱਥੇ ਹੀ ਰੁਕੀ ਰਹੂਗੀ ਤੇ ਉਹਨੂੰ ਵੀ ਜੜ੍ਹ ਤੋਂ ਆਪਾਂ ਪ੍ਰੋਬਲਮ ਨੂੰ ਹੱਲ ਕਰਾਂਗੇ।
ਸਰ, ਜਿਹੜੀ ਸੀਵਰੇਜ ਬੋਰਡ ਨੇ ਪਹਿਲਾਂ ਪਾਏ ਹੋਏ ਆ ਇੱਥੇ?
ਸੜਕਾਂ ਦੇ ਉੱਤੇ ਇਹ ਬੜਾ ਵਧੀਆ ਗੱਲ ਹੈ ਕਿ ਜਿੱਥੇ ਵੀ ਪ੍ਰੋਬਲਮ ਹੈ ਸੜਕ ਦੀ, ਇਹਦੇ ਲਈ ਇੱਕ ਬੜੀ ਵਧੀਆ ਪਲੈਨਿੰਗ ਜਿਹੜੀ ਕਰ ਰਹੇ ਹਾਂ। ਹੁੰਦਾ ਕੀ ਹੈ ਕਿ ਜਿਹੜਾ ਪੈਚ ਰਹਿ ਜਾਂਦਾ ਵੀ ਸੀਵਰੇਜ ਤਾਂ ਪੈ ਗਿਆ ਜੀ, ਲੇਕਿਨ ਉੱਤੇ ਸੜਕ ਨਹੀਂ ਪਈ, ਉਹਦਾ ਇੱਕ ਡਿਊਰੇਸ਼ਨ ਹੁੰਦਾ ਸੀ ਪਹਿਲਾਂ। ਉਹ ਕਹਿੰਦੇ ਸੀ ਜੀ ਪਹਿਲਾਂ ਮੀਂਹ ਪੈ ਜੇ, ਥੋੜ੍ਹਾ ਜਿਹਾ ਸਟੇਬਲ ਹੋ ਜੇ, ਉਸ ਤੋਂ ਬਾਅਦ ਪਾਵਾਂਗੇ। ਉਹਦੇ ਲਈ ਇੱਕ ਨਵੀਂ ਪਾਲਿਸੀ ਸੀਵਰੇਜ ਬੋਰਡ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਹਿ ਲਓ ਵੀ ਉਹਨਾਂ ਨੇ ਸਾਨੂੰ ਨਿਰਦੇਸ਼ ਦਿੱਤਾ ਵੀ ਇਹਨੂੰ ਇੱਦਾਂ ਕਰਨਾ, ਇੱਕ ਵਾਈਬ੍ਰੇਸ਼ਨ ਨਾਲ ਉਹਨੂੰ ਸੈਟਲ ਕਰਨ ਦੀ ਇੱਕ ਨਵੀਂ ਟੈਕਨੀਕ ਲੈ ਕੇ ਆਏ ਹਾਂ, ਜਿਹਦੇ ਤਹਿਤ ਜਿਹੜਾ ਡਿਲੇ ਹੁੰਦਾ ਸੀਗਾ ਵੀ ਮੀਂਹ ਪੈਣ ਦੀ ਵੇਟ ਕਰਦੇ ਸੀ ਵੀ ਸੜਕ ਪਾਉਣ ਲਈ, ਉਹ ਹੁਣ ਉਸ ਤੋਂ ਪਹਿਲਾਂ ਹੀ ਹੋ ਜਾਇਆ ਕਰੇਗੀ। ਜਿਹੜੇ ਜਿਹੜੇ ਜਗ੍ਹਾ ਰਹਿ ਗਈਆਂ, ਕਿਉਂਕਿ ਹੁਣ ਅਠਾਰਾਂ ਸੌ ਕਿਲੋਮੀਟਰ ਤੁਹਾਨੂੰ ਪਤਾ ਹੀ ਹੈ ਕਿ ਪਿੰਡਾਂ ਦੇ ਅੰਦਰ ਵੀ ਸੜਕਾਂ ਬਣਨੀਆਂ ਤੇ ਸ਼ਹਿਰਾਂ ਦੇ ਅੰਦਰ ਵੀ, ਉਹਦੇ ਤਹਿਤ ਪੰਜਾਬ ਦੀ ਕੋਈ ਇਹੋ ਜਿਹੀ ਸੜਕ ਨਹੀਂ ਰਹੇਗੀ ਜਿਹੜੀ ਕਿ ਨਾ ਬਣੇ। ਉਹ ਸਾਰੀਆਂ ਸੜਕਾਂ ਪੈਚ ਵਰਕ ਜਾਂ ਕੰਪਲੀਟ ਸੜਕਾਂ ਸਾਰੀਆਂ ਬਣਾਈਆਂ।
ਧੰਨਵਾਦ।
ਬਹੁਤ ਬਹੁਤ।